ਕਿ ਵੀ 10 ਸੈਕਿੰਡ ਦੀ ਵੀਡੀਓ ਦੇਖ ਕੇ ਤੁਸੀਂ ਕਿਸੇ ਨੂੰ ਜੱਜ ਕਰ ਰਹੇ ਹੋ ਗਲਤ ਹੈ 10 ਸੈਕਿੰਡ ਦੀ ਵੀਡੀਓ 'ਚ ਕੁਝ ਨਹੀਂ ਪਤਾ ਲੱਗਦਾ ਉੱਥੇ ਠੀਕ ਹੈ ਉਹਨੇ ਮਾਈਕ 'ਚ ਪਹਿਲੇ ਆਡੀਅੰਸ ਨੂੰ ਬਹੁਤ ਕੁਝ ਬੋਲ ਲਿਆ ਹੈ ਠੀਕ ਹੈ ਉਸ ਤੋਂ ਬਾਅਦ ਸਾਰੀ ਗੱਲ ਠੀਕ ਹੈ ਇੱਕ ਪਾਸੇ ਹੈ ਲੇਕਿਨ ਕਦੇ ਵੀ ਕੁੜੀ ਦਾ ਸਟੇਜ 'ਤੇ ਗਾਲੀ ਗਲੋਚ ਕਰਨ ਦਾ ਮਤਲਬ ਨਹੀਂ ਬਣਦਾ ਇਹਨੇ ਡ੍ਰਿੰਕ ਵੀ ਕੀਤੀ ਹੋਈ ਸੀ ਇਹ ਥੱਲੇ ਤੋਂ ਫੇਰ ਦੁਬਾਰਾ ਉੱਪਰ ਗਈ ਹੈ ਮਾਈਕ 'ਚ ਪਾਰਟੀ ਨੂੰ ਗਲਤ ਬੋਲ ਰਹੀ ਸੀ ਵਰਨਿੰਗ ਇਹ ਹੀ ਚੀਜ਼ ਦੀ ਇੰਟਰਵਿਊ ਪਾਈ ਹੈ ਵੀ ਮੈਂ ਡ੍ਰਿੰਕ ਕਰਦੀ ਆਂ ਤੇ ਬਾਕੀ ਹੀ ਉਹ ਡਰਿੰਕ ਕਰਦੀ ਹੈ ਜੀ ਇਹ ਕੋਈ ਦੋ ਰੈ ਨਹੀਂ ਡਰਿੰਕ ਕਰਦੀ ਸਕਲੀ ਸਿਰਫ ਜਿਹੜੀ 10 ਸੈਕਿੰਡ ਦੀ ਵੀਡੀਓ ਉਹ ਦੇਖ ਕੇ ਨਹੀਂ ਪੂਰੀ ਵੀਡੀਓ ਦੇਖੀ ਜਾਵੇ ਤੇ ਰਿਕਾਰਡਿੰਗ ਕਢਾਓ ਇਹ ਗਲਤ ਹੋਇਆ ਜੀ ਜੇ ਉਹਨਾਂ ਤੇ ਪਰਚਾ ਦਰਜ ਹੋ ਗਿਆ ਕਿਉਂਕਿ ਕਿਵਿਕ 10 ਸੈਕਿੰਡ ਦੀ ਵੀਡੀਓ ਦੇਖ ਕੇ ਤੁਸੀਂ ਕਿਸੇ ਨੂੰ ਜੱਜ ਕਰ ਰਹੇ ਹੋ ਗਲਤ ਹੈ 10 ਸੈਕਿੰਡ ਦੀ ਵੀਡੀਓ ਚ ਕੁਝ ਨਹੀਂ ਪਤਾ ਲੱਗਦਾ ਉੱਥੇ ਜਿਹੜੇ ਸਾਲਸ ਚ ਫੰਕਸ਼ਨ ਸੀ ਉੱਥੇ ਕੈਮਰਾਜ਼ ਲੱਗੇ ਹੋਏ ਆ ਉਹ ਕੈਮਰਾਜ਼ ਦੀ ਵੀਡੀਓ ਕਢਾਓ ਸੁਣਨ ਚ ਆਇਆ ਮੈਂ ਉਥੇ ਉਸ ਪੋਟ ਉਥੇ ਪ੍ਰੈਜ਼ెంట్ ਨਹੀਂ ਸੀ ਕਿ ਉਹਨੇ ਮਾਈਕ ਚ ਪਹਿਲੇ ਆਡੀਅנס ਨੂੰ ਬਹੁਤ ਕੁਝ ਬੋਲ ਲਿਆ ਹੈ ਠੀਕ ਹੈ ਉਸ ਤੋਂ ਬਾਅਦ ਸਾਰੀ ਗੱਲ ਠੀਕ ਹੈ ਇੱਕ ਪਾਸੇ ਹੈ ਲੇਕਿਨ ਕਦੇ ਵੀ ਕੁੜੀ ਦਾ ਸਟੇਜ ਤੇ ਗਾਲੀ ਗਲੋਚ ਕਰਨ ਦਾ ਮਤਲਬ ਨਹੀਂ ਬਣਦਾ ਕਿਉਂਕਿ ਅਸੀਂ ਉਸ ਟਾਈਮ ਅਭੀ 25 ਮੈਂਬਰ ਆ ਉਹ ਪੂਰੀ ਬਰਾਤ ਹੈ ਹੈਨਾ ਫਿਰ ਵੀ ਉਹ ਬਹੁਤ ਡੀਸੈਂਟ ਬੰਦੇ ਸੀਗੇ ਜਿਨ੍ਹਾਂ ਨੇ ਮਤਲਬ ਫਿਰ ਵੀ ਕੀ ਪਹਿਣੇ ਤੂੰ ਚਲੀ ਜਾ ਪੇਮੈਂਟ ਵੀ ਦੇ ਦਿੱਤੀ ਉਹਨਾਂ ਦੇ ਹੱਥ ਤੇ ਗਲਤ ਹੋਇਆ ਗਾਲੀ ਗਲੋਸ ਦਾ ਮਤਲਬ ਨਹੀਂ ਸੀ ਲਾਡੀ ਗਿਲਬਾਜੀ ਉਹਨੂੰ ਬਚਾ ਵੀ ਰਹੀ ਹੈ ਕਿ ਤੂੰ ਛੱਡ ਲੜਾਈ ਨਹੀਂ ਕਰਨੀ ਫਿਰ ਇੱਕ ਇੰਟਰਵਿਊ ਚੋ ਕਹਿ ਰਹੀ ਆ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰਦੇ ਹੈਨਾ ਮੈਨੂੰ 20 ਸਾਲ ਕੰਮ ਕਰਦੀ ਨੂੰ ਹੋ ਗਿਆ ਜੀ 200 250 ਹਜ਼ਾਰ ਬੰਦਾ ਵੀ ਬਰਾਤ ਚ ਹੁੰਦਾ ਹੈ ਤੇ ਅਸੀਂ ਇਕੱਲੇ ਤਾਂ ਉੱਥੋਂ ਨਿਕਲ ਕੇ ਨਹੀਂ ਆ ਸਕਦੇ ਅਗਰ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰੇਗਾ ਤਾਂ ਅਸੀਂ ਕਿੱਦਾਂ ਇਕੱਲੇ ਬਚ ਕੇ ਆ ਜਾਾਂਗੇ ਜੀ ਉੱਥੋਂ ਤੁਸੀਂ ਵੀ ਸਮਝਦਾਰ ਹੋ ਮਰਦੀ ਵੀ ਕਿ ਰeal ਲੱਖਰ ਬੇਲਾ ਤੇ ਵੀ ਪਾਰਟੀ ਲੰਦੇ ਤੁਹਾਡੀ ਬਹੁਤ ਨੇਂਤ ਲੱਗਦੀ ਹੈ ਪੈਸੇ ਲਾਦੇ ਨਹੀਂ ਕਿ ਕੱਲ ਛੋਟੀ ਗਲਤੀ ਕਰਤੀ ਕਹਿ ਲਈ ਹੁਣ ਤੁਸੀਂ ਦੱਸ ਰਹੇ ਵੀ ਗਲਤੀ ਹੈ ਵੀ ਜੋ ਵੀ ਵੀਡੀਓ ਆਇਆ ਚੋਂ ਸਾਹਮਣੇ ਕਿ ਲੋਕ ਇਸ ਤੋਂ ਡਰਦੇ ਵਿੱਚ ਆ ਜਾਂਦੇ ਨੇ ਕਿ ਅਸੀਂ ਇਹ ਜਿਹਾ ਪ੍ਰੋਗਰਾਮ ਕਰਾਣਾ ਨਹੀਂ ਚਾਹੀਦੇ ਕਿ ਸਾਡੇ ਮਾਹੌਲ ਖਰਾਬ ਹੋ ਜਾਂਦੇ ਨੇ ਫੰਕਸ਼ਨ ਖਰਾਬ ਹੋ ਜਾਂਦੇ ਨੇ ਬਿਲਕੁਲ ਜੀ ਅਸੀਂ ਤਾਂ ਹੀ 파ਰੇ ਜਾਨੇ ਇਕੱਠੇ ਹੋ ਕੇ ਪੰਜਾਬ ਪ੍ਰਧਾਨ ਸੁਖਸ਼ੇਰਪੁਰ ਸਰਪ੍ਰਸਤ ਸਾਡੇ ਲਾਡੀ ਵੀਰ ਜੀ ਅਸੀਂ ਸਾਰੇ ਤਾਂ ਹੀ ਇੱਥੇ ਸਾਰੇ ਇਕੱਠੇ ਹੋਏ ਆ ਕਿ ਇਹ ਕੰਮ ਖਰਾਬ ਹੋ ਰਿਹਾ ਗਲਤ ਹੋ ਰਿਹਾ ਜੋ ਸਾਡੇ ਨਾਲ ਹੋ ਰਿਹਾ ਹੈ ਗਾਹਾਂ ਗਾਹਾਂ ਇੱਕੰਮ ਵੱਧ ਰਿਹਾ ਘਟ ਨਹੀਂ ਰਿਹਾ ਅਲੋ ਸਾਨੂੰ ਫੈਮਲੀਆ ਫੰਕਸ਼ਨ ਨਹੀਂ ਇਹ ਦਰਬੀਆਂ ਮਾਰੀਆਂ ਨਹੀਂ ਬੁੱਕ ਕਰਾਉਣ ਗਈਆਂ ਜੀ ਕਿ ਸਾਡੇ ਘਰ ਘਰ ਦੇ ਵਿੱਚ ਗੱਲ ਨੂੰ ਲੜਾਈ ਝਗੜਾ ਹੋਊਗਾ ਇਹ ਸਾਡੇ ਕੰਮ ਤੇ ਬਹੁਤ ਵੱਡਾ ਸਰ ਹੈ ਜੀ ਬਾਕੀ ਸਿਮਰ ਨੂੰ ਸਭ ਤੋਂ ਪਹਿਲਾਂ ਫੋਨ ਵੀ ਕੀਤਾ ਗਿਆ ਜੀ ਅਸੀਂ ਠੀਕ ਹੈ ਜੀ ਉਹ ਕਹਿੰਦੀ ਵੀ ਮੈਂ ਬਾਅਦ ਚ ਗੱਲ ਕਰੂੰਗੀ ਅਸੀਂ ਉਹਨੂੰ ਹਰ ਇੱਕ ਚੀਜ਼ ਪੁੱਛਣੀ ਚਾਹੀਏ ਵੀ ਭਾਈ ਤੇਰੇ ਨਾਲ ਕੀ ਗੱਲ ਹੋਈ ਐ ਇਦਾਂ ਨਹੀਂ ਵੀ ਅਸੀਂ ਉਹਨੂੰ ਫੋਨ ਨਹੀਂ ਕੀਤਾ ਜੋ ਮੈਨੇਜਰ ਆਉਦੇ ਅਮਨਜੀਤ ਠੀਕ ਆ ਅਸੀਂ ਉਹਨੂੰ ਵੀ ਫੋਨ ਕੀਤਾ ਵੀ ਵੀਰੇ ਮੈਨੂੰ ਦੱਸ ਕੀ ਗੱਲਬਾਤ ਹੋਈ ਆ ਅਸੀਂ ਪੰਜਾਬ ਟੀਮ ਨੇ ਪੂਰੀ ਗੱਲਬਾਤ ਉਹਦੇ ਨਾਲ ਵੀ ਕਰਨੀ ਚਾਹੀਦੀ ਫਿਰ ਅਸੀਂ ਜੋ ਉੱਥੇ ਮੌਜੂਦ ਸੀਗੇ ਕਲਾਕਲਾ ਸਾਡਾ ਮੈਂਬਰ ਸੀ ਉਹਨੂੰ ਹਰ ਇੱਕ ਗੱਲ ਪੁੱਛੀ ਉਹਨਾਂ ਨੇ ਇਹੀ ਗੱਲ ਕਹੀ ਆ ਜੀ ਵੀ ਪਾਰਟੀ ਉੱਥੇ ਹਾਜ਼ਰ ਸੀ ਪਾਰਟੀ ਨੇ ਠੀਕ ਹੈ ਜੀ ਅੱਛਾ ਉਹਨਾਂ ਨੇ ਪੇਮੈਂਟ ਦੇਤੀ ਸੀ ਠੀਕ ਹੈ ਉਸ ਤੋਂ ਬਾਅਦ ਵੀ ਗਾਲੀ ਗਲੋਚ ਕੀਤਾ ਜਾ ਰਿਹਾ ਦੇਖੋ ਕੋਈ ਵੀ ਬੰਦਾ ਕਿਸੇ ਨੂੰ ਕਿੰਨੀ ਗਵਾਰ ਗਾਲੀ ਗਲੋਚ ਕਰ ਲੋ ਤੇ ਕਿੰਨੀ ਗਵਾਰ ਉਹ ਬਰਦਾਸ਼ਤ ਕਰ ਲੋ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕਿਸੇ ਪਰਿਵਾਰਾਂ ਦੇ ਨਾਲ ਮਤਭੇਦ ਪਵੇ ਕੀ ਕੋਈ ਜਿਹੜਾ ਪਰਫਾਰਮਰ ਹੁੰਦਾ ਹੈ ਜਾਂ ਉਹ ਲੇਡੀ ਹੋਵੇ ਜਾਂ ਫੀਮੇਲ ਮੇਲ ਹੋਵੇ ਡ੍ਰਿੰਕ ਕਰਨ ਤੋਂ ਬਾਅਦ ਕੀ ਚੁਤੀ ਉਹ ਤੇਜ਼ ਤੇ ਅਲਾਉ ਕਰਦੇ ਭਾਈ ਦੇਖੋ ਅਸੀਂ ਨਹੀਂ ਚਾਹੁੰਦੇ ਸਾਨੂੰ ਨਹੀਂ ਪਤਾ ਲੱਗਦਾ ਉਹਦੇ ਵਿੱਚ ਦੇਖੋ ਆਰਗੇਨਾਈਜ਼ਰ ਸਟੇਜ ਤੇ ਹੁੰਦਾ ਦੇਖੋ ਕਿੰਨੀ ਪਾਰਟੀ ਬੈਠੀ ਹੁੰਦੀ ਆ ਜੋ ਉਹਨੂੰ ਹੈਂਡਲ ਕਰਦਾ ਹੁੰਦਾ ਆਰਗੇਨਾਈਜ਼ਰ ਨੂੰ ਉਸ ਬਾਰੇ ਕੁਝ ਨਹੀਂ ਪਤਾ ਠੀਕ ਹੈ ਵੀ ਉਹਨੇ ਡਰਿੰਕ ਕੀਤੀ ਆ ਜਾਂ ਨਹੀਂ ਕੀਤੀ ਦੇਖੋ ਉਹਦਾ ਉਦੋਂ ਬਾਅਦ ਪਤਾ ਲੱਗਦਾ ਆ ਨਾ ਵੀ ਜੇ ਕੋਈ ਗੱਲਬਾਤ ਹੁੰਦੀ ਆ ਵੀ ਭਾਈ ਉਹਨੇ ਡਰਿੰਕ ਕੀਤੀ ਆ ਕਿ ਤੁਸੀਂ ਉਸੇ ਮਸੰਦਰ ਖਿਲਾਫ ਕੋਈ ਸਟੈਪ ਲਵੋਗੇ ਅਸੀਂ ਤਾਂ ਦੇਖੋ ਜੀ ਇਹ ਕਹਿੰਦੇ ਆ ਵੀ ਪੁਲਿਸ ਨੂੰ ਪੂਰੀ ਕਾਰਵਾਈ ਕਰਕੇ ਇਨਕੁਆਇਰੀ ਕਰਕੇ ਠੀਕ ਹੈ ਜੀ ਕਾਰਵਾਈ ਕਰਨੀ ਚਾਹੀਦੀ ਆ ਇੱਕ 10 ਸੈਕਿੰਡ ਦੀ ਵੀਡੀਓ ਦੇਖ ਕੇ ਉਹ ਹਰ ਇੱਕ ਚੀਜ਼ ਉਹਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਵੀ ਜੋ ਕੁੜੀ ਦੇ ਗਲਾਸ ਮਾਰਿਆ ਜੀ ਉਹ ਗਲਤ ਹੋਇਆ ਠੀਕ ਹੈ ਜੀ ਰਿਟਰ ਕੰਪਲੀਟ ਕੀਤੀ ਜਾਊਗੀ ਤੁਹਾਡੇ ਵੱਲੋਂ ਬਿਲਕੁਲ ਜੀ ਬਿਲਕੁਲ ਖੜੇ ਆ ਜੀ ਅਸੀਂ ਪੂਰੀ ਪੰਜਾਬ ਟੀਮ ਇੱਥੇ ਖੜੀ ਹੈ ਹੈਨਾ 40 50 ਬੰਦਾ ਆਇਆ ਹੈ ਅਗਰ ਕੋਈ ਆਪਣੇ ਨਾਲ ਬੈਣੀਪਾਲ ਭਾਜੀ ਜਾਂ ਲਾਡੀ ਗਿਲ ਭਾਜੀ ਸਹੀ ਹੈ ਤਾਂ ਹੀ ਅਸੀਂ ਇਹਨਾਂ ਨਾਲ ਖੜੇ ਆ ਠੀਕ ਹੈ ਜੀ ਕੁੜੀ ਦੀ ਵੀ 2-3 ਦਿਨ ਤੋਂ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਲੜਕੀ ਦੀ ਕ੍ਰੀ ਇਹਦੇ ਬਾਰੇ ਆਪਾਂ ਗੱਲ ਕਰਨੀ ਹੈ ਕਿ ਇਹਦੀ ਜਿਹੜੀ ਅਸਲ ਸਚਾਈ ਹੈ ਉਹ ਵੀਡੀਓ ਕੱਲੀ ਸਿਰਫ ਜਿਹੜੀ 10 ਕਿੰਨੇ ਵੀਡੀਓ ਉਹ ਦੇਖ ਕੇ ਨਹੀਂ ਪੂਰੀ ਵੀਡੀਓ ਦੇਖੀ ਜਾਵੇ ਤੇ ਰਿਕਾਰਡਿੰਗ ਘੜਾਓ ਤੇ ਆਪਣਾ ਟੈਲਸ ਤੋਂ ਉਹਦੇ ਵਿੱਚ ਪੂਰਾ ਸਾਰਾ ਹੋਊਗਾ ਤੇ ਇਹ ਕੁੜੀ ਸਟੇਜ ਦੇ ਉੱਪਰ ਤੇ ਪਾਰਟੀ ਨੂੰ ਗਲਤ ਬੋਲ ਰਹੀ ਸੀ ਮਾਈਕ ਦੇ ਵਿੱਚ ਤੇ ਪਾਰਟੀ ਨੇ ਇਹਨੂੰ ਥੱਲੇ ਜਾਣ ਵਾਸਤੇ ਕਿਹਾ ਜਾਂ ਕਿ ਫਲੋਰ ਤੇ ਜਾਣ ਵਾਸਤੇ ਕਿਹਾ ਇਹਨੂੰ ਤੇ ਫਿਰ ਇਹ ਥੱਲੇ ਗਈ ਨਹੀਂ ਦੁਬਾਰੇ ਡੀਜੇ ਬੰਦ ਕਰਵਾਤੇ ਆ ਉਹਨਾਂ ਨੇ ਵੀ ਤੁਸੀਂ ਜਾਓ ਸਾਡੀ ਪੇਵਡ ਵੀ ਦੇਤੀ ਇਹ ਕੁੜੀ ਫਿਰ ਦੁਬਾਰਾ ਸਟੇਜ ਤੇ ਕੱਲੀ ਉੱਪਰ ਸੀਗੀ ਡੀਜੇ ਬੰਦ ਸੀ ਸਕਰੀਨਾਂ ਬੰਦ ਸੀਗੀਆਂ ਕੋਈ ਕੁੜੀ ਨਹੀਂ ਸੀ ਪਿੱਛੇ ਸਟਾਫਾਂ ਦੇ ਪਿੱਛੇ ਖੜਾ ਸੀ ਮੁੰਡੇ ਵੀ ਪੰਗੜਿਆਏ ਤੇ ਕੁੜੀਆਂ ਵੀ ਇਹ ਕੱਲੀ ਮਾਈਕ ਦੇ ਵਿੱਚ ਉੱਥੇ ਬੋਲ ਰਹੀ ਸੀ ਤੇ ਜਿਵੇਂ ਕਿ ਲੜਕੀ ਵਾਲਾ ਕਹਿ ਜਾ ਰਿਹਾ ਸੀ ਕਿ ਮੇਰੇ ਸੈਲਫ ਸਟ੍ਰੈਕਟ ਤੇ ਜੋ ਘਟੇ ਸਪੰਥੀ ਮੈਂ ਦੁਖੀ ਹੋ ਗਈ ਨਹੀਂ ਦੁਖੀ ਨਹੀਂ ਇਹਨੇ ਡ੍ਰੀਕ ਵੀ ਕੀਤੀ ਹੋਈ ਸੀਗੀ ਇਹ ਥੱਲੇ ਤੋਂ ਫੇਰ ਦੁਬਾਰੇ ਉੱਪਰ ਗਈ ਹੈ ਮਾਈਕ ਵਿੱਚ ਪਾਰਟੀ ਨੂੰ ਗਲਤ ਬੋਲ ਰਹੀ ਸੀ ਉਹ ਜੋ ਗਲਾਸ ਮਾਰਿਆ ਪਾਰਟੀ ਨੇ ਤੇ ਉਹ ਜਦੋਂ ਬਹੁਤ ਜ਼ਿਆਦਾ ਬੋਲ ਰਹੀ ਸੀ ਉਹ ਤਾਂ ਉਹਨਾਂ ਨੇ ਉੱਪਰ ਸਟੇਜ ਤੇ ਉਹ ਗਲਾਸ ਮਾਰਿਆ ਸੀਗਾ ਉਹਨਾਂ ਉਹਨਾਂ ਵਿੱਚ ਸਿਮਨਾ ਪੁਲਿਸ ਵੱਲੋਂ ਚਾਰ ਬੰਦੇ ਮਕਦਮਾ ਦਾ ਠੀਕਾਕ ਕੀ ਕਹਿਣਾ ਚਾਹੁੰਦਾ ਕੀ ਇਨਸਾਫ ਦੀ ਮੰਗ ਕਰਦਾ ਨਹੀਂ ਉਹ ਦੇਖੋ ਪਰਚਾ ਗਲਤ ਹੋਇਆ ਇਹਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਕੱਲਾ ਇੱਕ ਤੁਸੀਂ ਦੇਖ ਕੇ ਪਰਚਾ ਕਰਤੇ ਆ ਤੇ ਜਿਹੜਾ ਲਾਡੀ ਗੱਲੇ ਉਪਸਥਿਤੀ ਦੇ ਉਹ ਹੀ ਲੈ ਕੇ ਆਏ ਸੀ ਇਹਨੂੰ ਉਹੀ ਸਟੇਟ ਤੇ ਥੱਲੇ ਨੂੰ ਲੈ ਕੇ ਜਾ ਰਿਹਾ ਸੀਗਾ ਇਹਨੇ ਇਹ ਵੀ ਕਿਹਾ ਮੇਰੀ ਸਪੋਰਟ ਚ ਕੋਈ ਨਹੀਂ ਕਰਿਆ ਉਹ ਬੰਦਾ ਹੀ ਇਹਨੂੰ ਸਟੇਟ ਤੇ ਥੱਲੇ ਲੈ ਕੇ ਜਾ ਰਿਹਾ ਸੀਗਾ ਸਰ ਇਹ ਵੀਡੀਓ ਵਾਇਰਲ ਹੋਈ ਹੈ ਤਾਂ ਮੈਂ ਸ਼ਰਾਰਤ ਕਰ ਰਹੀ ਹੈ ਕਿਵੇਂ ਲੱਗ ਰਿਹਾ ਨਹੀਂ ਇਹ ਸ਼ਰਾਰਤ ਹੈ ਪਤਾ ਨਹੀਂ ਇਹਨੇ ਫੇਮ ਲੈਣ ਵਾਸਤੇ ਇਹ ਕੀਤਾ ਇਹਨੂੰ ਦੇਖੋ ਨੂੰ ਪਤਾ ਇਹ ਇੱਕ ਵਾਰੀ ਹੋਣ ਤੋਂ ਬਾਅਦ ਪਤਾ ਲੱਗੋ ਇਹਨੇ ਕੀ ਕੀਤਾ। ਇਹ ਨਾ ਗਰੁੱਪ ਹੁੰਦੇ ਨੇ ਕਿ ਤੁਸੀਂ ਵੀ ਕੋਈ ਬਹੁਤ ਨਹੀਂ ਸਾਡੇ ਗਰੁੱਪ ਦਾ ਅੱਜ ਤੱਕ ਕੋਈ ਵੀ ਇੰਨੀਆਂ ਕੁੜੀਆਂ ਆਪਣੇ ਕੋ ਕੰਮ ਕਰਦੀਆਂ ਨੇ, ਮੁੰਡੇ ਕੁੜੀਆਂ ਕਦੀ ਕਿਸੇ ਦੀ ਕੋਸ਼ਿਸ਼ ਕਰਦੀਆਂ ਨਾ ਕੋਈ ਕੁੜੀ ਐਦਾਂ ਕਰਦੀ, ਕੋਈ ਪਾਰਟੀ ਐਦਾਂ ਨਹੀਂ ਜਾਂਦੀ ਵੀ ਥੱਲੇ ਆਓ। ਇਹ ਬਿਲਕੁਲ ਗਲਤ ਹੈ। ਇਹ ਆਪ ਉੱਪਰ ਇਸ਼ਾਰੇ ਕਰੀ ਸੀ ਗਲਤ ਤੇ ਇਹਦੇ ਹੀ ਇਹਦਾ ਕਸੂਰ ਹੈ। ਹਾਂ। ਦੇਖੋ ਜੀ ਇਹ ਜਿਹੜੀ ਇੰਟਰਵਿਊ ਦਾ ਆਪਣੇ ਆ ਰਹੀ ਆ ਠੀਕ ਹੈ 10 ਸੈਕਿੰਡ ਦੀ ਵੀਡੀਓ ਆ ਰਹੀ ਆ। ਦੇਖੋ ਪਹਿਲਾਂ ਤਾਂ ਸਾਨੂੰ ਵੀ ਇਹ ਦੇਖ ਕੇ ਬੜਾ ਦੁੱਖ ਲੱਗਿਆ ਸੀ ਵੀ ਕਿਉਂਕਿ ਸਾਡੇ ਪਰਿਵਾਰ ਦੀ ਕੁੜੀ ਆ ਜੀ ਇਹ ਗਲਤ ਹੋਇਆ ਪਰ ਜਦੋਂ ਅਸੀਂ ਸਾਰੀ ਗੱਲ ਤੱਕ ਪਹੁੰਚੇ ਫੇਰ ਹੀ ਇਹ ਗੱਲ ਤੱਕ ਪਤਾ ਲੱਗਦਾ ਉਸ ਟਾਈਮ ਸਾਡੇ ਦੇਖੋ ਬਿੱਟੂ ਭਾਜੀ ਜਿਨ੍ਹਾਂ ਦਾ ਫੈਕਸ਼ਨ ਸੀ ਲੱਡੀ ਭਾਜੀ ਹੈ ਨਾ ਬਾਕੀ ਸਾਡੇ ਭੰਗੜੇ ਵਾਲੇ ਜੋ ਵੀ ਸਾਡੀਆਂ ਲੜਕੀਆਂ ਸੀ ਉੱਥੇ ਮੌਜੂਦ ਸੀ ਉਹਨਾਂ ਨੂੰ ਪਤਾ ਲੱਗਦਾ ਵੀ ਪਰਿਵਾਰ ਨੇ ਦੋ ਚਾਰ ਬਾਰ ਆ ਕੇ ਇਹਨਾਂ ਨੂੰ ਕਿਹਾ ਵੀ ਤੁਸੀਂ ਸਟੇਜ ਤੇ ਨਾ ਆਓ ਠੀਕ ਹੈ ਜੀ ਜਦੋਂ ਸਾਨੂੰ ਪੇਮੈਂਟ ਦੇਤੀ ਸਾਡੇ ਵੀ ਕਿਸੇ ਆਰਗੇਨਾਈਜ਼ਰ ਨੇ ਪੇਮੈਂਟ ਦੇਤੀ ਸਾਡਾ ਫਰਜ਼ ਹੈ ਜੀ ਉਸ ਟਾਈਮ ਸਟੇਜ ਤੇ ਨਹੀਂ ਆਉਣਾ ਠੀਕ ਹੈ ਸਾਡਾ ਕੰਮ ਖਤਮ ਕਰਾਵੇ ਕੋਈ ਨਾ ਕਰਾਵੇ ਠੀਕ ਹੈ ਜੀ ਸਾਨੂੰ ਉੱਥੋਂ ਚਲੇ ਜਾਣਾ ਚਾਹੀਦਾ ਪਰ ਇਹ ਲੜਕੀ ਵਾਰ-ਵਾਰ ਜੈਦ ਕਰਕੇ ਸਟੇਟ ਤੇ ਆ ਰਹੀ ਸੀ ਇਸ ਕਰਕੇ ਹੀ ਪਾਰਟੀ ਨਾਲ ਦੁਆਰਾ ਰੌਲਾ ਪੈ ਗਿਆ ਜਿਵੇਂ ਜੇ ਪਤਾ ਲੱਗ ਰਿਹਾ ਕਿ ਤੇ ਡਾਂਸ ਨਾਲ ਡਰਿੰਕ ਕੀਤੀ ਬਿਲਕੁਲ ਦੇਖੋ ਜੀ ਅਸੀਂ ਉੱਥੇ ਮੌਜੂਦ ਨਹੀਂ ਸੀ ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਉੱਥੇ ਹਰ ਇੱਕ ਚੀਜ਼ ਦਾ ਦੇਖੋ ਮਲਾਜਾ ਕਰਾਣਾ ਕਰਾਣਾ ਚਾਹੀਦਾ ਕਿਉਂਕਿ ਡਰਿੰਕ ਉਹਦੇ ਵਿੱਚ ਆ ਜਾਣੀ ਚਾਹੀਦੀ ਲੜਕੀ ਨੇ ਮਾਰਨਿੰਗ ਇਹੀ ਚੀਜ਼ ਦੀ ਇੰਟਰਵਿਊ ਪਾਈ ਆ ਵੀ ਮੈਂ ਡਰਿੰਕ ਕਰਦੀ ਆ ਤੇ ਬਾਕੀ ਹੀ ਉਹ ਡਰਿੰਕ ਕਰਦੀ ਹੈ ਜੀ ਇੱਥੇ ਕੋਈ ਦੋ ਰਹਿ ਨਹੀਂ ਡਰਿੰਕ ਕਰਦੀ ਤੁਸੀਂ ਆਪ ਨੂੰ ਸੈਸ਼ਨ ਆਇਆ ਕੀ ਮੰਗ ਦੇਖੋ ਜੀ ਅਸੀਂ ਸਾਨੂੰ ਜੇ ਸਾਡਾ ਪਰਿਵਾਰ ਇੱਕ ਕੋਈ ਫੈਕਸ਼ਨ ਦਿੰਦਾ ਦੇਖੋ ਅਸੀਂ ਕੰਮ ਸਾਡਾ ਰਜਗਾਰ ਤੁਹਾਡੇ ਪਾਰਟੀਆਂ ਦੇ ਸਰਤੇ ਹੀ ਚੱਲਦਾ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕਿਸੇ ਨਾਲ ਪਰਿਵਾਰ ਦੇ ਨਾਲ ਕੋਈ ਗਲਤ ਹੋਵੇ ਠੀਕ ਹੈ ਜੀ ਕਿਸੇ ਪਰਿਵਾਰ ਦੇ ਮੁੰਡੇ ਨਾਲ ਗਲਤ ਹੋਵੇ ਜੋ ਸੱਚਾਈ ਹੈ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਉਹ ਗੇ ਰੱਖਣੀ ਚਾਹੀਦੀ ਹੈ ਇੱਥੇ ਸਾਡੇ ਜੋ ਵੀ ਆਰਗੇਨਾਈਜ਼ਰ ਸੀ ਮੁੰਡੇ ਸੀ ਕੁੜੀਆਂ ਸੀ ਸਾਰੇ ਮੌਜੂਦ ਆ ਜੀ ਜੋ ਵੀ ਉੱਥੇ ਗੱਲਬਾਤ ਹੋਈ ਹੈ ਉਹ ਮੌਜੂਦ ਆ ਉਹ ਨਾ ਸਿਮਰਦਾ ਇਹ ਵੀ ਕਹਿਣਾ ਵੀ ਜਿਹੜਾ ਜਿਹੜੇ ਗਰੁੱਪ ਨਹੀਂ ਛੱਡੇ ਆਪਸ ਵਿੱਚ ਫਟੇ ਹੋਏ ਨੇ ਬਿਕੋਸ ਗਰੁੱਪ ਸਾਡੇ ਨੂੰ ਲੱਗਦੇ ਨੇ ਜਿਹੜੇ ਗਰੁੱਪ ਸਾਡੇ ਵੀ ਐਕਟਿਵ ਹੋ ਰਹੇ ਨੇ ਬਿਲਕੁਲ ਨਹੀਂ ਜੀ ਬਿਲਕੁਲ ਨਹੀਂ ਇਹ ਚ ਕੋਈ ਐਨਟੀ ਵਾਲੀ ਗੱਲ ਨਹੀਂ ਹੈਗੀ ਤੁਸੀਂ ਜਿਹੜੇ ਵੀ ਆਰਗੇਨਾਈਜ਼ਰਾਂ ਨੂੰ ਕਹੋ ਦੇਖੋ ਇੱਕ ਪਰਿਵਾਰ ਦੀ ਤਰ੍ਹਾਂ ਚੱਲਦੇ ਆਂ ਸਾਡੀਆਂ ਪੰਜਾਬ ਲੈਵਲ ਤੇ ਟੀਮਾਂ ਤੁਸੀਂ ਦੱਸੋ ਉਹਦੇ ਨਾਲ ਕਿਹੜਾ ਆਰਗੇਨਾਈਜ਼ਰ ਖੜਕੇ ਉਹਨੇ ਇੰਟਰਵਿਊ ਦਿੱਤੀ ਹੈ ਜੀ ਵੀ ਇਹ ਗਲਤ ਹੋਇਆ ਠੀਕ ਹੈ ਜੀ ਉੱਥੇ ਪਤਾ ਤਾਂ ਉਹਨਾਂ ਨੂੰ ਲੱਗਣਾ ਜਿਹੜੇ ਉੱਥ ਜਿਹੜਾ ਉਹ ਕਹਿ ਰਹੀ ਹੈ ਨਾ ਵੀ ਵਾਰ-ਵਾਰ ਵੀ ਪਾਰਟੀਆਂ ਵਾਲੇ ਸਾਡੀ ਸੇਫਟੀ ਨਹੀਂ ਕਰਦੇ ਸਾਡੀ ਕੋਈ ਸੇਫਟੀ ਨਹੀਂ ਦੇਖੋ ਜੀ ਉਹ ਵਾਰ-ਵਾਰ ਆਰਗੇਨਾਈਜ਼ਰ ਜਿਹੜੇ ਬੰਦਾ ਉਹਨੂੰ ਲੈ ਕੇ ਗਿਆ ਜਾਂ ਤਿੰਨ ਆਰਗੇਨਾਈਜ਼ਰ ਉੱਥੇ ਹਾਜ਼ਰ ਸੀਗੇ ਉਹਨਾਂ ਨੇ ਵਾਰ-ਵਾਰ ਉਹਦੀ ਮਿਹਨਤ ਕੀਤੀ ਹੈ ਵੀ ਤੂੰ ਇੱਥੋਂ ਚਲੀ ਜਾ ਤੇ ਉਹ ਮੁੰਡਾ ਲਾਢੀ ਗੈਲੋ ਦੇ ਅੱਗੇ ਹੋ ਕੇ ਠੀਕ ਹੈ ਜੀ ਉਹਨੂੰ ਫੜ ਰਿਆ ਤੇ ਫਿਰ ਵੀ ਉਹ ਗੰਦੀਆਂ ਗੱਲਾਂ ਕੱਢ ਰਹੀ ਹੈ